ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਅੱਜ ਗਰਮੀ ਕਾਫੀ ਹੈ, 10 ਜੁਲਾਈ ਹੈ। ਤੁਹਾਨੂੰ ਮੈਂ ਮੰਡੀ ਬਾਰੇ ਦਿਖਾਉਂਦਾ ਹਾਂ। ਦੇਖੋ, ਮੰਡੀ 'ਚ ਮੱਕੀ ਆਈ ਹੈ ਤੇ ਮੱਕੀ ਦੀ ਛਾਣ ਛਨਾਈ ਕਿਵੇਂ ਹੋ ਰਹੀ ਹੈ, ਤੁਹਾਨੂੰ ਸਭ ਕੁਝ ਦਿਖਾਉਂਦਾ ਹਾਂ। ਤੇ ਨਾਲੇ ਜਿਹੜੀ ਲੇਬਰ ਬੋਰੀਆਂ ਕਿਵੇਂ ਚੱਕ ਰਹੀ ਹੈ, ਤੁਹਾਨੂੰ ਮੰਡੀ ਬਾਰੇ ਸਾਰੀ ਜਾਣਕਾਰੀ ਦੇਵਾਂਗਾ। ਇਹ ਦੇਖੋ, ਮੰਡੀ 'ਚ ਮੱਕੀ ਦੀਆਂ ਬੋਰੀਆਂ ਪਈਆਂ ਹਨ। ਸਾਰੇ ਮਜ਼ਦੂਰ ਵੀਰ ਕੰਮ ਕਰ ਰਹੇ ਹਨ। ਆਹ ਦੇਖੋ, ਛਾਨਣੇ ਤੇ ਮੱਕੀ ਛਾਣ ਰਹੇ ਹਨ। ਇੱਧਰ ਵੀਰ ਬੋਰੀਆਂ ਚੱਕ ਰਹੇ ਹਨ। ਦੇਖੋ, ਟਰਾਲੇ ਤੇ ਕਿੱਦਾਂ ਬੋਰੀਆਂ ਚੜ੍ਹਾਈਆਂ ਜਾਂਦੀਆਂ ਹਨ। ਦੇਖੋ, ਬੋਰੀਆਂ ਚੱਕ ਕੇ ਲੈ ਗਏ, ਟਰਾਲੇ ਉੱਪਰ ਚੜ੍ਹਾ ਰਹੇ ਹਨ, ਗੱਠੇ ਬਣਾ ਰਹੇ ਹਨ। ਇਹ ਕਿੰਨੇ ਵਜ਼ਨ ਦੀ ਬੋਰੀ ਹੁੰਦੀ ਏ? ਕਿੰਨੇ ਕਿਲੋ ਦੀ ਬੋਰੀ ਹੁੰਦੀ ਏ? ਹੈਂ? ਅੱਛਾ, ਅੱਛਾ, 50 ਕਿਲੋ ਦੀ ਬੋਰੀ। ਦੇਖੋ, ਮਜ਼ਦੂਰ ਵਿਚਾਰੇ ਕੰਮ ਕਰ ਰਹੇ ਹਨ। ਦੇਖੋ, ਮਿਹਨਤ ਦਾ ਪੈਸਾ ਹੀ ਕਿੰਨਾ ਨਸੀਬਾਂ ਵਾਲਿਆਂ ਨੂੰ ਮਿਲਦਾ ਹੈ। ਦੋ ਜਣੇ ਵੀਰ ਬੋਰੀ ਨੂੰ ਚੁਕਾਉਂਦੇ ਹਨ, ਇੱਕ ਜਣਾ ਚੱਕਦਾ ਹੈ। ਮੋਢਿਆਂ ਦੇ ਭਾਰ ਨਾਲ, ਪਿੱਛੇ ਬਾਹਾਂ ਦੇ ਭਾਰ ਨਾਲ ਬੋਰੀ ਨੂੰ ਚੱਕਿਆ ਜਾਂਦਾ ਹੈ। ਦੇਖੋ, ਟਰਾਲੇ ਉੱਪਰ ਬੋਰੀਆਂ ਲੱਦ ਰਹੇ ਹਨ। ਦੇਖੋ, ਮੱਕੀ ਦੇ ਮੰਡੀ 'ਚੋਂ ਢੇਰ ਲੱਗੇ ਹੋਏ ਹਨ। ਇੱਧਰ ਬੀਬੀਆਂ ਮੱਕੀ ਛਾਣ ਰਹੀਆਂ ਹਨ, ਛਾਨਣੇ ਨਾਲ ਮੱਕੀ ਨੂੰ ਛਾਨਣਾ ਲਾ ਰਹੀਆਂ ਹਨ। ਜਿਹੜਾ ਮੱਕੀ ਦਾ ਗੰਦ ਪਿੱਲ ਟੋਟਾ, ਉਹ ਮਸ਼ੀਨ ਬਾਹਰ ਕੱਢ ਰਹੀ ਹੈ। ਬਾਕੀ ਚੰਗੀ ਮੱਕੀ ਨੂੰ ਬੋਰੀਆਂ ਵਿੱਚ ਭਰਿਆ ਜਾਣਾ ਹੈ, ਜੋ ਕਿ ਮੱਕੀ ਦਾ ਟਿੱਬ ਜਿਹਾ ਲੱਗ ਰਿਹਾ ਹੈ।
ਦੇਖੋ, ਬੀਬੀਆਂ ਵਿਚਾਰੀਆਂ ਕਿੰਨੀਆਂ ਮਿਹਨਤ ਕਰਕੇ ਪੈਸਾ ਕਮਾਉਂਦੀਆਂ ਹਨ ਤੇ ਚੰਗੇ ਤਰੀਕੇ ਨਾਲ ਬੀਬੀਆਂ ਪੈਸਾ ਲਾਉਂਦੀਆਂ ਹਨ। ਦੇਖੋ, ਮਿਹਨਤ ਮਜ਼ਦੂਰੀ ਦਾ ਕੰਮ ਹੈ। ਆਪਾਂ ਵਿਹਲੇ ਬੈਠੇ ਹੀ ਗੱਲਾਂ ਮਾਰੀ ਜਾਂਦੇ ਹਾਂ ਗਰਮੀ ਚੋਂ। ਜੇ ਕਿਤੇ ਕੰਮ ਕੀਤਾ ਹੁੰਦਾ ਤਾਂ।
वीडियो दिखा रहा है, वीडियो बना रहा है?
ਹਾਂ, ਵੀਡੀਓ ਬਣਾ ਰਿਹਾ।
क्यों?
ਦੇਖੋ, ਬਸ ਏਦਾਂ ਨਾ ਮੇਰਾ ਨਾ ਚੈਨਲ ਚੱਲਦਾ ਨਾ YouTube।
हाँ।
ਉਹਦੇ ਤੇ ਮੱਕੀ ਦੇ ਮਤਲਬ ਸਾਰਾ ਕੁਝ ਦਿਖਾ ਰਿਹਾ, ਚੱਲ ਕਿੱਦਾਂ ਵਿਚਾਰੇ।
जनानी भी बनाते हैं?
ਹਾਂ, ਮਤਲਬ ਵਿਚਾਰੇ ਕਿੱਦਾਂ, ਮਤਲਬ ਨਹੀਂ ਨਹੀਂ, ਛਾਨਣਾ ਛਾਣ ਰਹੇ ਨੇ, ਜਨਾਨੀ ਕੀ ਵੀਡੀਓ ਨਹੀਂ ਬਣਾਤੇ। ਛਾਨਣਾ ਛਾਣ ਰਹੇ ਨੇ ਵਿਚਾਰੇ।
ये कौन सा चैनल चल रहा है आपको?